ਪ੍ਰਧਾਨ ਜੀ, ਜਿਹੜਾ ਇਹ ਕਿ ਲੰਬੇ ਸਮੇਂ ਤੋਂ ਇੱਥੇ ਸਬਜ਼ੀ ਦੀ ਫੜੀ ਦਾ ਕੰਮ ਕਰਦੇ ਸਨ, ਕੋਈ ਪੱਚੀ ਸਾਲ ਤੋਂ, ਕੋਈ ਤੀਹ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ, ਕਿ ਵੀ ਇਹਨਾਂ ਨੂੰ ਆਸ਼ਿਆਨੇ ਜਿਹੜੇ ਉਜਾੜੇ ਜਾ ਰਹੇ ਨੇ, ਉਹਨਾਂ ਨਾਲ ਹੀ ਇਹਨਾਂ ਦੇ ਕਾਰੋਬਾਰ ਅੱਗੇ ਚੱਲਦੇ ਸੀਗੇ, ਤੇ ਹੁਣ ਇਹਨਾਂ ਨੂੰ ਅੱਗੇ ਕੋਈ ਥਾਂ ਦਿੱਤੀ ਗਈ ਹੈ ਜਾਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਉਹ ਇਸ ਤਰ੍ਹਾਂ ਦੀ ਇਹ ਮਤਾ ਤਿੰਨ ਕੁ ਮਹੀਨੇ ਪਹਿਲਾਂ ਪਾ ਕੇ ਦਿੱਤਾ ਸੀ ਇੱਧਰਲੀ ਸਾਈਡ ਦੇ ਤੇ ਕੰਟੀਨ ਦੇ ਨਾਲ। ਉਹ ਮਤਾ ਪਾਸ ਹੋ ਕੇ ਆ ਗਿਆ। ਉਹ ਕੰਮ ਇੱਕ ਅੱਧੇ ਦਿਨ 'ਚ ਸਟਾਰਟ ਹੋ ਜਾਏਗਾ ਜੀ। ਉਹ ਭਰਤੀ ਇਹਨਾਂ ਨੂੰ ਪਾ ਕੇ ਦੇਣੀ ਪੈਣੀ ਹੈ, ਬਾਕੀ ਸਰਕਾਰ ਵੱਲੋਂ ਲੋਕ ਟਾਈਲ ਤੇ ਉਹ ਦੂਜਾ ਗਟਕਾ ਗੁਟਕਾ ਪਾ ਕੇ ਪਰਮਾਨੈਂਟ ਇਹਨਾਂ ਨੂੰ ਇੱਥੇ ਬਿਠਾਇਆ ਜਾਏਗਾ।
ਤੇ
ਠੀਕ ਹੈ ਜੀ। ਫਿਲਹਾਲ ਜਿਹੜਾ ਦਸ ਦਿਨ ਪੰਦਰਾਂ ਦਿਨ ਇਹਨਾਂ ਨੂੰ ਕਿਹਾ ਵੀ ਜਿਹੜਾ ਉੱਧਰ ਦਾ ਸ਼ੈੱਡ ਖਾਲੀ ਹੈ, ਉਹ ਯਾਨੀ ਕਿ ਸੈਕਟਰੀ ਸਾਹਿਬ ਵੀ ਕਹਿ ਰਹੇ ਨੇ ਮਾਰਕੀਟ ਕਮੇਟੀ ਵੀ ਉੱਥੇ ਇਹਨਾਂ ਨੂੰ ਪੰਦਰਾਂ ਦਿਨ ਬਿਠਾ ਦਿਓ, ਉੱਧਰ ਆਪਣਾ ਕਾਰੋਬਾਰ ਜਿੰਨਾ ਕੁ ਹੁੰਦਾ ਉਹਨਾਂ ਕੋਲ ਕਰਨ। ਪੰਦਰਾਂ ਦਿਨ 'ਚ ਅਸੀਂ ਤਿਆਰ ਕਰਕੇ ਵੱਧ ਤੋਂ ਵੱਧ ਇੱਕ ਮਹੀਨਾ ਟਾਈਮ ਉਹਨਾਂ ਲਿਆ ਜੀ। ਅਸੀਂ ਵੀ ਇਹਨਾਂ ਦੇ ਨਾਲ ਸਹਿਮਤ ਹਾਂ ਬਿਲਕੁਲ। ਇਹਨਾਂ ਦਾ ਕਾਰੋਬਾਰ, ਸਾਡਾ ਵੀ ਕਾਰੋਬਾਰ ਇਹਨਾਂ ਦੇ ਨਾਲ ਹੀ ਚੱਲਦਾ।
ਚੀਮਾ ਸਾਹਿਬ, ਕੁਝ ਦੁਕਾਨਦਾਰਾਂ ਨੇ ਕਿਹਾ ਕਿ ਉਹਨਾਂ ਕੋਲ ਗੁੰਜਾਇਸ਼ ਨਹੀਂ ਹੈ ਮਿੱਟੀ ਪਾਉਣ ਦੀ, ਉਹਨਾਂ ਨੂੰ ਪਰਚੀ ਦੇ ਪੈਸੇ ਛੱਡ ਦੇਣ, ਅਸੀਂ ਪ- ਅ, ਮਿੱਟੀ ਪਵਾ ਕੇ ਦੇਣ ਨੂੰ ਤਿਆਰ ਹਾਂ।
ਗੱਲ ਇਸ ਤਰ੍ਹਾਂ ਜੀ, ਇਹ ਮਹਿਕਮੇ ਦੇ ਅੰਡਰ ਹੈ, ਇਹ ਸਰਕਾਰ ਇਹ ਕਰ ਸਕਦੀ ਹੈ, ਸੈਕਟਰੀ ਸਾਹਿਬ ਕਰ ਸਕਦੇ ਨੇ। ਸੈਕਟਰੀ ਸਾਹਿਬ ਨਾਲ ਗੱਲ ਕਰਨਾ, ਅਸੀਂ ਇਹਨਾਂ ਦੇ ਨਾਲ ਜਾਵਾਂਗੇ। ਅਸੀਂ ਸੈਕਟਰੀ ਸਾਹਿਬ ਨੂੰ ਕਵਾਂਗੇ ਜੇ ਇਹਨਾਂ ਨੂੰ ਚੰਡੀਗੜ੍ਹ ਜਾਏ ਜਾਂਦੇ ਨੇ, ਅਸੀਂ ਚੰਡੀਗੜ੍ਹ ਵੀ ਇਹਨਾਂ ਨਾਲ ਜਾਣ ਨੂੰ ਤਿਆਰ ਹਾਂ। ਅਸੀਂ ਪਿੱਛਾ ਨਹੀਂ ਹਟਾਂਗੇ, ਬਿਲਕੁਲ ਇਹਨਾਂ ਨਾਲ ਤੁਰਾਂਗੇ, ਅੱਗੇ ਤੁਰਨਾ ਅਸੀਂ ਨਾਲ ਤੁਰਦੇ ਹਾਂ।
ਐ ਚੀਮਾ ਸਾਹਿਬ, ਜਿਨ੍ਹਾਂ ਕੋਲ ਮਿੱਟੀ ਜੋਗੇ ਪੈਸੇ ਨਹੀਂ, ਉਹ ਚੰਡੀਗੜ੍ਹ ਵਿਚਾਰੇ ਕਿਵੇਂ ਜਾਣਗੇ? ਤਾਂ ਦੇਖਣ ਵਾਲੇ।
ਉਹ ਯਾਰ ਅਸੀਂ ਗੱਡੀਆਂ ਆਪਣੀਆਂ ਤੇ ਲੈ ਜਾਂਗੇ, ਸਾਡੀ ਗੱਡੀ 'ਚ ਬੈਠਣਾ, ਅੱਗੇ ਤੇ ਤੁਰਨਾ, ਅਸੀਂ ਨਾਲ ਜਾਣ ਨੂੰ ਤਿਆਰ ਹਾਂ, ਮਸਲਾ ਹੱਲ ਕਰਾਵਾਂਗੇ।
ਹਾਂ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਹਾਂਜੀ ਪ੍ਰਧਾਨ ਜੀ, ਜਿਹੜਾ ਇਹ ਕਿ ਵੀ ਅੱਜ ਇਹ ਸਬਜ਼ੀ ਮੰਡੀ ਦੇ ਵਿੱਚ ਦੁਕਾਨਦਾਰ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਇਹਨਾਂ ਨੂੰ ਕੋਈ ਜਗ੍ਹਾ ਵਗੈਰਾ ਵੀ ਦਿੱਤੀ ਗਈ ਹੈ? ਤੇ ਜਿਹੜੀ ਜਗ੍ਹਾ ਦਿੱਤੀ ਗਈ ਹੈ, ਸਾਨੂੰ ਦਿਖਾਇਆ ਇਹਨਾਂ ਨੇ ਕਿ ਵੀ ਉੱਥੇ ਬਹੁਤ ਹੀ ਗੰਦਗੀ ਪਈ ਹੈ, ਤੇ ਉਹਨਾਂ ਨੂੰ ਕੋਈ ਸਫਾਈ ਵਗੈਰਾ ਵੀ ਕਰਵਾ ਕੇ ਦੇਣ ਦਾ ਜਾਂ ਕੋਈ ਅੱਗੇ ਕਿਸ ਤਰ੍ਹਾਂ ਦਾ ਰੱਖਿਆ ਗਿਆ ਕੋਈ?
ਦੇਖੋ ਜੀ, ਸਾਡੀ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਤਨਾਮ ਚੀਮਾ ਜੀ ਤੇ ਸਾਡੀ ਸਾਰੀ ਪੂਰੀ ਟੀਮ ਇਹਨਾਂ ਦੇ ਨਾਲ ਖੜੀ ਹੈ।
ਜੀ
ਇਹ ਵੀ ਇੱਕ ਮੰਡੀ ਦਾ ਹਿੱਸਾ ਨੇ।
ਜੀ।
ਸਾਡੀ ਮੰਡੀ ਚੋਂ ਮਾਲ ਲੈ ਕੇ ਇੱਥੇ ਵੇਚਦੇ ਨੇ, ਪੰਦਰਾਂ ਵੀਹ ਸਾਲ ਤੋਂ ਇੱਥੇ ਰੁਜ਼ਗਾਰ ਕਰ ਰਹੇ ਨੇ। ਅਸੀਂ ਇਹਨਾਂ ਦੇ ਨਾਲ ਆ। ਜੋ ਮਾਰਕੀਟ ਕਮੇਟੀ ਸੈਕਟਰੀ ਜਾਂ ਉਹਨਾਂ ਦਾ ਸਟਾਫ, ਜੋ ਸਾਡੇ ਸਰਦਾਰ ਬਲਕਾਰ ਸਿੰਘ ਜੀ ਜੋ ਇਹਨਾਂ ਨਾਲ ਕਮਿਟਮੈਂਟ ਕਰਕੇ, ਉਹ ਕਮਿਟਮੈਂਟ ਇਹਨਾਂ ਦੀ ਪੰਦਰਾਂ ਦਿਨ ਲੱਗੇ, ਇੱਕ ਮਹੀਨਾ ਲੱਗੇ, ਪੂਰੀ ਕਰਾ ਕੇ ਦੇਵਾਂਗੇ। ਅਸੀਂ ਇਹਨਾਂ ਦੇ ਸਾਰੇ ਭਾਈਚਾਰੇ ਦੇ ਨਾਲ ਆ। ਔਰ ਇਹਨਾਂ ਨੂੰ ਜਿਹੜੀ ਭਰਤ ਦੀ ਗੱਲ ਕੀਤੀ ਹੈ, ਪਹਿਲਾਂ ਤਾਂ ਇਹ ਭਰਤ ਪਵਾ ਦੇਣ। ਸਰਕਾਰ 'ਚ ਨਹੀਂ ਹੈਗਾ ਪ੍ਰੋਟੋਕਾਲ ਭਰਤ ਪਵਾਉਣ ਦਾ। ਅਗਰ ਇਹ ਸੈਕਟਰੀ ਸਾਹਿਬ ਨੂੰ ਬੇਨਤੀ ਕਰਕੇ ਲਿਖਤੀ ਜੇ ਕਰ ਸਕਦੇ ਨੇ, ਸਾਨੂੰ ਉਹ 'ਚ ਕੋਈ ਇਤਰਾਜ਼ ਨਹੀਂ। ਇਹ ਜਿਹੜੀ ਮਿੱਟੀ ਪੰਜਾਹ ਟਿੱਪਰ ਜਾਂ ਸੱਠ ਟਿੱਪਰ ਪੈਂਦੀ ਹੈ, ਪਵਾ ਦੇਣ। ਬਾਕੀ ਗਿਟਕਾ, ਲੋਕ ਟਾਇਲ ਹੈ, ਲਾਈਟ ਹੈ, ਪਾਣੀ ਦਾ ਇੰਤਜ਼ਾਮ ਹੈ, ਉਹ ਸਾਰਾ ਕੁਝ ਸਰਕਾਰ ਮੰਡੀ ਮਾਰਕੀਟ ਕਮੇਟੀ ਇਹਨਾਂ ਨੂੰ ਕਰਕੇ ਦੇਗੀ। ਔਰ ਬਕਾਇਦਾ ਜਗ੍ਹਾ ਦਾ ਜਿਹੜਾ ਸਾਡੇ ਪ੍ਰਧਾਨ ਜੀ ਪੂਰੀ ਟੀਮ ਜਾ ਕੇ ਇੱਥੇ ਮਤਾ ਪਾਸ ਕਰਾ ਕੇ ਆਏ। ਅਸੀਂ ਵੀ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਮੰਡੀ ਨੂੰ ਚੱਲਦਾ ਰੱਖੋ।
ਇਹਨਾਂ ਨੂੰ ਪਰਮਾਨੈਂਟ
ਅਗਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਸਾਡੀ ਪੂਰੀ ਟੀਮ, ਸਾਰੇ ਆੜ੍ਹਤੀ, ਸਾਰੀ ਟੀਮ ਅਸੀਂ ਤੁਹਾਡੇ ਨਾਲ।
ਇਹ ਸਨ ਰਾਜਕੁਮਾਰ ਸਚਦੇਵਾ ਜੀ, ਬਹਾ- ਬਹਾਵਲਪੁਰ ਮਹਾਸੰਘ ਦੇ ਪ੍ਰਧਾਨ ਜੀ, ਜਿਨ੍ਹਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਵੀ ਅਸੀਂ ਸਬਜ਼ੀ ਮੰਡੀ ਫੜੀ ਵਾਲਿਆਂ ਦੇ ਨਾਲ ਆ, ਤੇ ਇੱਥੇ ਮਾਰਕੀਟ ਆ ਤੇ ਆਪਣੇ ਅ, ਅ, ਚੀਮਾ ਸਾਹਿਬ ਵੀ ਨਾਲ ਨੇ, ਉਹਨਾਂ ਨੇ ਵੀ ਫੜੀ ਵਾਲਿਆਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਵੀ ਇਹਨਾਂ ਦੇ ਜੋ ਵੀ ਇਸ ਤਰ੍ਹਾਂ ਦਾ ਮਸਲਾ ਹੱਲ ਹੋਏਗਾ, ਇਹਨਾਂ ਦਾ ਕੀਤਾ ਜਾਏਗਾ, ਇਹਨਾਂ ਤੇ ਕੋਈ ਦੁੱਖ ਤਕਲੀਫ ਨਹੀਂ ਆਣ ਦਿੱਤੀ ਜਾਵੇਗੀ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ market ਆ ਜਿਹੜੇ ਸਬਜ਼ੀ ਦੁਕਾਨਦਾਰ ਅ, ਸਬਜ਼ੀ ਦਾ ਕੰਮ ਕਰਦੇ ਨੇ, ਪੱਚੀ ਸਾਲ ਤੋਂ, ਤੀਹ ਸਾਲ ਤੋਂ, ਕੋਈ ਪੰਦਰਾਂ ਸਾਲ ਤੋਂ ਬੈਠਾ ਹੈ, ਕਿੰਨਾ ਕੁ ਇਹਨਾਂ ਦਾ ਪ੍ਰਸ਼ਾਸਨ ਸਾਥ ਦਿੰਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
Incoming call from Rinku Mittal identified by Truecaller.
ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਪੱਚੀ ਸਾਲ ਮੈਨੂੰ ਮੈਨੂੰ ਹੋ ਗਏ ਬਾਰਾਂ ਸਾਲ, ਸਾਡੇ ਬਜ਼ੁਰਗ ਬੈਠੇ ਨੇ।
ਨਹੀਂ ਕਿ ਫੜੀਆਂ ਇੱਥੇ ਵੀਹ ਪੱਚੀ ਸਾਲ ਤੋਂ ਲੱਗਦੀਆਂ ਨੇ।
ਜਦ ਦੀ ਮੰਡੀ ਆਈ ਉਦੋਂ ਦੀ ਫੜੀਆਂ ਲੱਗਦੀਆਂ ਨੇ ਉਰੇ।
ਜੀ।
ਉਸ ਤੋਂ ਬਾਅਦ ਫੜੀਆਂ ਲੱਗ ਰਹੀਆਂ, ਕੋਈ ਪੱਕੀ ਜਗ੍ਹਾ ਨਹੀਂ, ਕੁਛ ਨਹੀਂ। ਠੀਕ ਹੈ ਸਰ, ਅਸੀਂ ਉਹਦੇ ਕੰਮ ਕਰ ਰਹੇ ਹਾਂ, ਜਿਵੇਂ ਮੈਂ ਬਾਰਾਂ ਸਾਲ ਤੋਂ ਕੰਮ ਕਰ ਰਿਹਾ। ਬ- ਕੰਮ ਕਰਨ ਤੋਂ ਉਸ ਤੋਂ ਸਾਨੂੰ ਇਹਨਾਂ ਵੱਲੋਂ ਪੰਦਰਾਂ ਸੌ ਮਹੀਨਾ ਕਿਰਾਇਆ ਵੀ ਲਾਇਆ ਗਿਆ, ਅਸੀਂ ਕਿਰਾਇਆ ਭਰਿਆ ਆ ਮੌਜੂਦਾ।
ਇਹ ਜਿਹੜਾ ਪੰਦਰਾਂ ਸੌ ਰੁਪਏ ਕਿਰਾਇਆ ਲਾਇਆ ਗਿਆ, ਕਿਹਨਾਂ ਵੱਲੋਂ ਲਾਇਆ ਗਿਆ ਇਹ?
Market committee ਹਾਂਜੀ ਹਾਂਜੀ, ਕਿਰਾਇਆ ਦੇ ਮੌਜੂਦਾ ਰਸੀਦਾਂ ਵੀ ਹੈ ਸਾਡੇ ਕੋਲ।
market committee Samana ਵੱਲੋਂ।
ਤੇ ਹੁਣ
ਇਹ ਹੈ ਜੀ ਉਹ ਪਰਚੀ ਜਿਹੜੀ ਆਪਣੇ ਇੱਥੇ ਫੜੀ ਮਾਲਕ ਦਿਖਾ ਰਹੇ ਨੇ। ਅਹ ਕੀ ਨਾਮ ਹੈ ਆਪਣਾ ਜੀ?
ਵਿੱਕੀ ਕੁਮਾਰ ਜੀ।
ਵਿੱਕੀ ਕੁਮਾਰ ਵੱਲੋਂ ਪਰਚੀ ਦਿਖਾਈ ਜਾ ਰਹੀ ਹੈ, ਜਿਹੜੀ ਕਿ ਵੀ ਮਾਰਕੀਟ ਕਮੇਟੀ ਵੱਲੋਂ ਪੰਦਰਾਂ ਸੌ ਰੁਪਏ ਮਹੀਨੇ ਦੀ ਪਰਚੀ ਕੱਟੀ ਜਾ ਰਹੀ ਹੈ। ਪਰਚੀ ਵੀ ਸਬੂਤ ਹੈ। ਇਹ ਦੁਕਾਨਦਾਰ ਫੜੀ ਵਾਲਿਆਂ ਨੂੰ ਜਿਹੜੇ ਹੁਣ ਇਹਨਾਂ ਦੇ ਫੜੀਆਂ ਚੁਕਾਈਆਂ ਜਾ ਰਹੀਆਂ ਨੇ, ਦੇਖਣਾ ਬਣਦਾ ਕਿ ਇਹ ਦੁਕਾਨਦਾਰ ਹੁਣ ਕਿੱਥੇ ਜਾਣਗੇ, ਕਿਵੇਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਗੇ। ਇੱਥੇ ਇਹ ਵੀ ਬਣਦਾ ਦੱਸਣਾ ਬਣਦਾ ਹੈ ਕਿ ਜਿਹੜੀ ਮਾਰਕੀਟ ਕਮੇਟੀ ਨੂੰ ਇੱਥੇ ਫੀਸ ਮਾ- ਮਿਲਦੀ ਸੀ, ਉਹ ਫੀਸ ਹੁਣ ਕਿਵੇਂ ਲੈਣਗੇ? ਤੇ ਕਿਸਾਨਾਂ ਦਾ ਅੱਗੇ ਜਿਹੜੇ ਕਿਸਾਨ ਵੀ ਇੱਥੇ ਇਹਨਾਂ ਫੜੀਆਂ ਵਾਲਿਆਂ ਨਾਲ ਇਹ ਨਹੀਂ ਦੇਖਣਾ ਬਣਦਾ, ਇਹਨਾਂ ਫੜੀਆਂ ਵਾਲਿਆਂ ਦੇ ਨਾਲ ਕਈ ਪਰਿਵਾਰ ਚੱਲਦੇ ਨੇ, ਕਿਸਾਨ ਵੀ ਨਾਲ ਜੁੜੇ ਹੋਏ ਨੇ। ਕਿਸਾਨ ਮੰਡੀਆਂ ਦੇ ਵਿੱਚ ਸਬਜ਼ੀ ਲੈ ਕੇ ਆਉਂਦੇ, ਅੱਗੇ ਇਹ ਸਬਜ਼ੀ ਅੱਗੇ ਫੜੀ ਫੜੀ ਕੋਈ ਕਿਲੋ ਵਾਲੇ ਨੂੰ, ਕੋਈ ਪੰਜ ਕਿਲੋ ਵਾਲੇ, ਅੱਗੇ ਖਰੀਦੋ ਫਰੋਖਤ ਕਰਕੇ ਆਪਣੀ ਦੁਕਾਨਦਾਰੀਆਂ ਚਲਾ ਰਹੇ ਨੇ। ਹੁਣ ਕਿਉਂ ਚੁਕਾਈਆਂ ਜਾ ਰਹੀਆਂ ਨੇ? ਅੱਗੇ ਹੋਰ ਭਰਾਵਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ।
ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਕੀ ਮਸਲਾ ਹੈ ਕਿ ਵੀ ਅੱਜ ਤੁਸੀਂ ਇੱਥੇ ਧਰਨਾ ਲਾਇਆ ਹੈ ਆਪਣੇ ਅ, ਜਿੱਥੇ ਤੁਸੀਂ ਰੋਜ਼ ਸਬਜ਼ੀ ਦੀਆਂ ਫੜੀਆਂ ਲਾਉਂਦੇ ਹੋ, ਉਹ ਫੜੀਆਂ ਛੱਡ ਕੇ ਆਪਣੇ ਤੁਸੀਂ ਇੱਥੇ ਧਰਨਾ ਲਾਇਆ ਹੋਇਆ ਹੈ, ਕੀ ਮਸਲਾ ਹੈ ਜੀ ਇਹ?
ਇਹ ਮਸਲਾ ਜੀ, ਇਹ ਸਾਨੂੰ ਇੱਥੋਂ ਉਠਾਇਆ ਜਾ ਰਿਹਾ ਹੈ। ਕਹਿੰਦੇ ਇੱਥੇ ਕੰਡਾ ਲੱਗੇਗਾ, ਤੁਸੀਂ ਆਪਣਾ ਸਮਾਨ ਚੱਕ ਕੇ ਜਿੱਥੇ ਮਰਜ਼ੀ ਲੈ ਜਾਓ, ਤੁਹਾਨੂੰ ਅਸੀਂ ਕੋਈ ਜਗ੍ਹਾ ਦਾ ਅਰੇਂਜ ਨਹੀਂ ਕਰ ਸਕਦੇ।
ਤੇ ਜਿੱਥੇ ਸਾਨੂੰ ਸੂਤਰ ਵੀ ਦੱਸਿਆ ਤੇ ਤੁਹਾਡੇ ਭਰਾਵਾਂ ਨੇ ਵੀ ਦੱਸਿਆ ਕਿ ਵੀਹ ਪੱਚੀ ਸਾਲ ਤੋਂ ਬੈਠੇ ਹੋ, ਜਿਹੜੇ ਹੁਣ ਤੁਹਾਨੂੰ ਇੱਥੋਂ ਉਠਾਇਆ ਜਾ ਰਿਹਾ ਕੰਡਾ ਲਾਉਣ ਵਾਸਤੇ, ਉਹ ਕੰਡੇ ਦੀ ਥਾਂ ਮੁਕੱਰਰ ਹੋ ਗਈ ਹੈ ਜੀ ਕੋਈ?
ਕੰਡੇ ਦੀ ਥਾਂ ਜੀ ਇਹ ਫਰੰਟ ਤੇ ਮੁਕਰਰ ਹੋਈ ਹੈ ਤੇ ਇਹ ਕਹਿੰਦੇ ਵੀ ਇੱਥੋਂ ਆਪਣਾ ਸਮਾਨ ਉਠਾ ਲਓ।
ਜੀ।
ਸਾਨੂੰ ਧਮਕੀਆਂ ਦੇ ਕੇ ਗਏ ਨੇ, ਕਹਿੰਦੇ ਵੀ ਜੇ ਤੁਸੀਂ ਆਪ ਨਹੀਂ ਚੱਕੋਗੇ ਤਾਂ ਅਸੀਂ ਟਰਾਲੀਆਂ ਲਿਆ ਕੇ ਭਰ ਕੇ ਲੈ ਜਾਵਾਂਗੇ ਤੁਹਾਡਾ ਸਮਾਨ ਸਾਰਾ।
ਜੀ ਜੀ। ਇਹ ਸਨ ਜਗਜੀਤ ਸਿੰਘ ਨੇ ਦੱਸ ਜਿਨ੍ਹਾਂ ਨੇ ਦੱਸਿਆ ਕਿ ਵੀ ਸਾਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਤੁਸੀਂ ਆਪਣਾ ਸਮਾਨ ਚੱਕ ਲਓ, ਪਰ ਇਹ ਗਰੀਬ ਪਰਿਵਾਰ ਜਿਹੜੇ ਆਪਣੇ ਰੋਜੀ ਰੋਟੀ ਚਲਾ ਰਹੇ ਨੇ, ਜਾਣ ਤਾਂ ਜਾਣ ਕਿੱਥੇ? ਇੱਥੇ ਹੁਣ ਅੱਗੇ ਅਫਸਰਾਂ ਨਾਲ ਵੀ ਗੱਲ ਕਰਾਂਗੇ ਤੇ ਹੋਰ ਭਰਾਵਾਂ ਨਾਲ ਵੀ ਗੱਲ ਕਰਦੇ ਹਾਂ, ਕੀ ਉਹਨਾਂ ਦੀਆਂ ਮਸਲਾ ਤੇ ਕੀ ਮਜਬੂਰੀਆਂ ਨੇ, ਜਿਹੜੀਆਂ ਇਹਨਾਂ ਨੇ ਅੱਜ ਦਸ ਤੋਂ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਸਬਜ਼ੀਆਂ ਲਈਆਂ। ਤੇ ਸਬਜ਼ੀਆਂ ਵੀ ਇਹਨਾਂ ਦੀਆਂ ਦੇਖੋ, ਗਰਮੀ ਦਾ ਮੌਸਮ ਹੈ, ਸਵੇਰ ਦੀ ਸਬਜ਼ੀ ਲਈ ਹੋਈ ਸ਼ਾਮ ਤੱਕ ਸਮਝੀ ਬਿ- ਬਿਲਕੁਲ ਖਰਾਬ ਹੋ ਜਾਏਗੀ। ਹੁਣ ਇਹ ਵੀ ਦੇਖਾਂਗੇ ਕਿ ਵੀ ਇਹਨਾਂ ਨੇ ਸਬਜ਼ੀ ਲਈ ਸੀ ਜਾਂ ਨਹੀਂ, ਉਹਨੂੰ ਵੀ ਗੱਲ ਕਰਦੇ ਹਾਂ। ਜਗਦੀਸ਼, ਜਿਹੜੀ ਤੁਸੀਂ ਅੱਜ ਫੜੀ ਲਾਈ ਸੀਗੀ, ਉਹਦੇ ਵਾਸਤੇ ਸਬਜ਼ੀ ਵਗੈਰਾ ਲਈ ਮੰਡੀ ਚੋਂ ਕੋਈ?
ਸਬਜ਼ੀ ਜੀ ਅਸੀਂ ਕੱਲ ਲਈ ਸੀ, ਕੱਲ ਦੀ ਸਾਡੀ ਸਬਜ਼ੀ ਘੱਟੋ ਘੱਟ ਪੰਜ ਛੇ ਹਜ਼ਾਰ ਦੀ ਸਬਜ਼ੀ ਪਈ ਆ, ਉਹ ਖਰਾਬ ਹੋ ਗਈ।
ਤੇ ਅੱਜ ਵੀ ਕੁਝ ਦੁਕਾਨਦਾਰਾਂ ਨੇ ਸਬਜ਼ੀ ਵਗੈਰਾ ਲਈ ਹੋਣੀ ਹੈ?
ਨਹੀਂ, ਅੱਜ ਅਸੀਂ ਕੁਝ ਨਹੀਂ ਲਿਆ ਆਈ ਕੀਤੀ, ਅੱਜ ਅਸੀਂ ਕੋਈ ਸਬਜ਼ੀ।
ਕੱਲ ਦੀ ਜਿਹੜੀ ਸਬਜ਼ੀ ਪਈ ਸੀ ਉਹ ਬਿਲਕੁਲ ਐਵੇਂ ਹੀ ਗਈ ਹੈ, ਵੇਚੀ ਨਹੀਂ ਹੈ ਤੁਹਾਨੂੰ ਉਹ?
ਬਿਲਕੁਲ ਵੇਸਟਿੰਗ ਹੋ ਗਈ।
ਯਾਨੀ ਹਜ਼ਾਰਾਂ ਰੁਪਏ ਦਾ ਤੁਹਾਡਾ ਨੁਕਸਾਨ ਹੀ ਹੋਇਆ ਉਹ।
ਹਾਂਜੀ।
ਹਾਂਜੀ ਲਾਲਾ ਜੀ, ਤੁਹਾਡਾ ਨਾਮ?
ਰਮੇਸ਼ ਕੁਮਾਰ।
ਰਮੇਸ਼ ਕੁਮਾਰ ਜੀ, ਕੀ ਮਸਲਾ ਹੈ ਤੁਸੀਂ ਅੱਜ ਜਿਹੜਾ ਧਰਨਾ ਲਾਇਆ ਆਪਣੇ ਸਬਜ਼ੀ ਮੰਡੀ ਦੇ ਬੈਠੇ ਹੋ ਤੁਸੀਂ?
ਇਹ ਹੈ ਜੀ, ਸਾਨੂੰ ਕਹਿੰਦੇ ਆ ਸਾਨੂੰ ਸਬਜ਼ੀ ਮੰਡੀ ਜਿੱਦਣ ਆਈ ਹੈ, ਮੈਂ ਪਹਿਲੇ ਦਿਨ ਤੋਂ ਰੇਹੜੀ ਲਗਾ ਰਿਹਾ ਫੜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਸਬਜ਼ੀ ਮੰਡੀ ਦੇ ਵਿੱਚ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਨੂੰ ਪੱਚੀ ਛੱਬੀ ਸਾਲ ਹੋ ਗਏ ਨੇ।
ਜੀ।
ਪੱਚੀ ਛੱਬੀ ਸਾਲ ਦੇ ਵਿੱਚ ਅੱਜ ਤੱਕ ਹੁਣ ਆਏ ਨੇ, ਕਹਿੰਦੇ ਅਸੀਂ ਲਾ ਰਹੇ ਹਾਂ ਕੰਡਾ, ਇੱਥੋਂ ਫੜਿਆ ਚੱਕ ਲਓ। ਪਰਸੋਂ ਸਾਡੇ ਕੋਲ ਆਇਆ ਸੀ, ਕਹਿੰਦਾ ਚੱਕ ਕੇ ਨਹੀਂ ਤਾਂ ਤੈਨੂੰ ਲੈ ਜਿਹੜੀ ਚੀਜ਼ ਆਈ ਹੈ ਚੱਕ ਕੇ ਟਰਾਲੀ 'ਚ ਮਾਰਨੀ ਹੈ।
ਨਹੀਂ, ਇੱਥੇ ਇਹ ਵੀ ਦੱਸਣਾ ਦੱਸੋ ਕਿ ਵੀ ਇੱਕ ਕੰਡਾ ਇੱਕ ਪਿਛਲੇ ਪਾਸੇ ਵੀ ਲੱਗਿਆ ਹੋਇਆ ਹੈ।
ਪਿਛਲੇ ਪਾਸੇ ਪੁਰਾਣਾ ਕੰਡਾ ਲੱਗਾ ਹੋਇਆ, ਉੱਥੇ ਠੀਕ ਨਹੀਂ ਹੋ ਰਿਹਾ ਉਹ।
Incoming call from David Johnson identified by Truecaller.
ਠੀਕ ਨਹੀਂ ਕਰ ਰਿਹਾ।
ਉਹ ਕੰਡੇ ਨੂੰ ਠੀਕ ਨਹੀਂ ਕਰ ਰਹੇ, ਜਦ ਕਿ ਨਵਾਂ ਕੰਡਾ ਲਾਉਣ ਵਾਸਤੇ ਇੱਥੇ ਫੜੀ ਵਾਲਿਆਂ ਨੂੰ ਕਿ ਵੀ ਇਹਨਾਂ ਦੇ ਜਿਹੜੇ ਅਸ਼ਿਆਨੇ ਬਣੇ ਹੋਏ ਨੇ ਉਹ ਉਜਾੜਿਆ ਜਾ ਰਿਹਾ।
ਨਵਾਂ ਨਵਾਂ ਲਾ ਹਾਂ, ਉਹਨਾਂ ਉਹਨਾਂ ਨੂੰ ਤੰਗ ਕਰੀ ਜਾ ਰਹੇ ਜੀ।
ਰਹੇ ਜੀ, ਤੇ ਉਹ ਕਹਿ ਰਹੇ ਤੁਸੀਂ ਫੜੀਆਂ ਚੱਕੋ, ਜਿੱਥੇ ਮਰਜ਼ੀ ਜਾਓ। ਤੇ ਜੇ ਆਪਾਂ ਜ਼ੋਰ ਪਾਇਆ ਤੇ ਉਹ ਕਹਿੰਦੇ ਕਹਿੰਦੇ ਪਿੱਛੇ ਚਲੇ ਜਾਓ, ਜਹਾਂ ਸੇ ਚੋਰੀਆਂ ਹੋ ਜਾਂਦੀ ਨੇ। ਅਸੀਂ ਤਿੰਨ ਚਾਰ ਵਾਰ ਪਹਿਲੇ ਜਾ ਚੁੱਕੇ ਹਾਂ ਉੱਥੋਂ ਉੱਥੋਂ ਵਾਪਸ ਆ ਗਏ ਉਰੇ। ਫਿਰ ਫਿਰ ਉਸਕੇ ਬਾਅਦ ਫਿਰ ਕਹਿ ਰਹੇ ਤੁਸੀਂ ਉੱਧਰ ਜਾਓ, ਤੇ ਉਧਰ ਕੰਮ ਚੱਲਦਾ ਨਹੀਂ ਜੀ। ਸਾਡਾ ਪਰਿਵਾਰ ਸਾਡੇ ਕਿਵੇਂ ਪਲਣਗੇ? ਤੇ ਨਾਲੇ ਸਾਡੀ ਕੱਲ੍ਹ ਦੀ ਸਬਜ਼ੀਆਂ ਬਹੁਤ ਸਾਰੀ ਪਈਆਂ ਨੇ ਤੇ ਉਹ ਵੇਚਣ ਨੂੰ ਵੀ ਔਖਾ ਹੋ ਰਿਹਾ ਹੈ। ਤੇ
ਇਹ ਸਨ ਬਾਬੂ ਰਾਮ ਜੀ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਉਨੱਤੀ ਸਾਲ ਤੋਂ ਇੱਥੇ ਸਬਜ਼ੀ ਮੰਡੀ ਦੇ ਵਿੱਚ ਕੰਮ ਕਰ ਰਹੇ ਹਾਂ, ਉਨੱਤੀ ਸਾਲ ਦਾ ਸਮਾਂ ਹੋ ਗਿਆ ਤੇ ਜਿਹੜੀਆਂ ਕੱਲ੍ਹ ਦੀਆਂ ਸਬਜ਼ੀਆਂ ਲਈਆਂ ਸਨ ਉਹ ਵੀ ਸਬਜ਼ੀਆਂ ਖਰਾਬ ਹੋ ਗਈਆਂ ਨੇ ਤੇ ਸਾਨੂੰ ਇੱਕ ਇੱਕ ਗੱਲ ਕਹੀ ਜਾ ਰਹੀ ਹੈ ਕਿ ਵੀ ਤੁਸੀਂ ਆਪਣੇ ਇੱਥੋਂ ਆਹ ਫੜੀਆਂ ਚੱਕੋ ਤੇ ਇੱਥੇ ਅਸੀਂ ਕੰਡੇ ਦਾ ਕੰਮ ਸ਼ੁਰੂ ਕਰਨਾ ਹੈ। ਹੁਣ ਇਹ ਦੇਖਣਾ ਹੋਵੇਗਾ ਸਰਕਾਰੀ ਬਾਬੂ ਇਹਨਾਂ ਦੇ ਅਸ਼ਿਆਨੀ ਉਜਾੜ ਕੇ ਇੱਕ ਕੰਡਾ ਲਾਉਣ ਲਈ ਕੀ ਅੱਗੇ ਕਾਰਵਾਈ ਕਰਦੇ ਹਨ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਤੇ ਹੋਰ ਭਰਾਵਾਂ ਨਾਲ ਵੀ ਗੱਲ ਕਰਦੇ ਹਾਂ ਕੀ ਉਹਨਾਂ ਦੀ।
ਪੰਦਰਾਂ ਸੌ ਰੁਪਏ ਫੀਸ ਵੀ ਦਿੰਦੇ, ਉਹ ਕਿਰਾਇਆ ਵੀ ਦਿੰਦੇ ਜੀ।
ਇਹ ਜਿਹੜੀ ਤੁਸੀਂ ਪੰਦਰਾਂ ਸੌ ਰੁਪਏ ਫੀਸ ਦੇ ਰਹੇ ਹੋ, ਕਿੰਨੇ ਸਮੇਂ ਤੋਂ ਦੇ ਰਹੇ ਹੋ?
ये जब से लागू हुई तब से दे रहे हैं, स्टार्टिंग से सात आठ साल हो गए जी।
ਅੱਠ ਸਾਲ ਤੋਂ ਤੁਸੀਂ ਪੰਦਰਾਂ ਸੌ ਰੁਪਏ ਮਹੀਨੇ ਦੀ ਪਰਚੀ ਦੇ ਰਹੇ ਹੋ।
ਮਹੀਨੇ ਦੀ ਪਰਚੀ ਦੇ ਰਹੇ ਹਾਂ ਜੀ।
ਪਹਿਲਾਂ ਠੇਕੇਦਾਰ ਅਠਾਰਾਂ ਸੌ ਲੈਂਦੇ ਸੀ, ਠੇਕੇਦਾਰ ਪਹਿਲਾਂ ਅਠਾਰਾਂ ਸੌ ਲੈਂਦੇ ਸੀ, ਹੁਣ ਉਹਨਾਂ ਨੇ ਮਾਰਕੀਟ ਵਾਲੇ ਪੰਦਰਾਂ ਸੌ ਕਰੀ ਹੈ। ਠੇਕੇਦਾਰ ਸੀ ਨਾ ਜਦ ਉਹ ਅਠਾਰਾਂ ਲੈਂਦੇ ਸੀ।
ਹੈ ਕਿ ਤੁਸੀਂ ਉੱਧਰ ਚਲੇ ਜਾਓ, ਇਧਰ ਅਸੀਂ ਪਿੱਛੇ ਬਣਵਾ ਕੇ ਦੇ ਦੇਂਗੇ, ਫਿਰ ਤੁਸੀਂ ਇੱਧਰ ਆ ਜਾਓ। ਫਿਰ ਅਸੀਂ ਨੇ ਇੱਕ ਪ੍ਰਸਤਾਵ ਰੱਖਿਆ ਹੈ ਕਿ ਜਿਵੇਂ ਤੁਸੀਂ ਪਹਿਲੇ ਇਧਰ ਸਾਡੀ ਫੜੀ ਬਣਾ ਦਿਓ, ਫਿਰ ਅਸੀਂ ਉੱਥੇ ਐਡਜਸਟਮੈਂਟ ਹੋ ਜਾਵਾਂਗੇ, ਉੱਥੇ ਚਲੇ ਜਾਵਾਂਗੇ, ਫਿਰ ਤੁਸੀਂ ਆਪਣਾ ਇਧਰ ਕੰਮ ਚਲਾ ਲਿਓ। ਤੇ ਜੀ ਦੇਖੋ, ਪ੍ਰਧਾਨ ਜੀ ਸਾਡੇ ਉੱਤੇ ਗਏ ਨੇ, ਜੇ ਪ੍ਰਧਾਨ ਜੀ ਸਾਡਾ ਕੋਈ ਫੈਸਲਾ ਕਰਕੇ ਆਉਂਦੇ ਨੇ ਤੇ ਫਿਰ ਬਾਤ ਦੱਸਿਆ।
ਕੁਮਾਰ ਜੀ,
ਹਾਂਜੀ ਅਸ਼ਵਨੀ ਜੀ, ਜਿਹੜਾ ਤੁਸੀਂ ਇੱਥੋਂ ਬੜੇ ਲੰਬੇ ਸਮੇਂ ਤੋਂ ਸਬਜ਼ੀ ਮੰਡੀ ਦੇ ਵਿੱਚ ਆਪਣਾ ਆਪਣਾ ਫੜੀ ਦਾ ਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਸੀਗੇ ਤੇ ਅੱਜ ਤੁਸੀਂ ਧਰਨਾ ਲਾਉਣ ਲਈ ਮਜਬੂਰ ਹੋਏ ਹੋ, ਕੀ ਗੱਲ ਹੈ? ਤੇ ਜਿਹੜਾ ਤੁਸੀਂ ਅੱਜ ਸਬਜ਼ੀ ਵੀ ਨਹੀਂ ਲਈ, ਕੱਲ੍ਹ ਵੀ ਆਪਣੀ ਸਬਜ਼ੀ ਜਿਹੜੀ ਤੁਹਾਡੀ ਗਈ ਹੈ ਖਰਾਬ ਗਈ ਹੈ।
ਸਾਡੇ ਨਾਲ ਮਾਰਕੀਟ ਕਮੇਟੀ ਵੱਲੋਂ ਧੱਕਾ ਕੀਤਾ ਜਾ ਰਿਹਾ। ਸਾਨੂੰ ਕਹਿੰਦੇ ਨੇ ਆਪਣਾ ਸਮਾਨ ਚੱਕ ਲਓ, ਨਹੀਂ ਅਸੀਂ ਚੁੱਕ ਕੇ ਲੈ ਜਾਵਾਂਗੇ। ਅਸੀਂ ਪਿਛਲੇ ਵੀਹ ਸਾਲਾਂ ਤੋਂ ਇੱਥੇ ਕਾਰੋਬਾਰ ਕਰ ਰਹੇ ਹਾਂ।
ਤੁਹਾਨੂੰ ਮਾਰਕੀਟ ਕਮੇਟੀ ਦੇ ਅਧਿਕਾਰੀ ਕਹਿ ਰਹੇ ਨੇ ਕਿ ਵੀ ਆਪਣਾ ਸਮਾਨ ਚੱਕ ਲਓ, ਨਹੀਂ ਤਾਂ ਚੱਕ ਕੇ ਲੈ ਜਾਂਗੇ।
ਨਹੀਂ ਤਾਂ ਅਸੀਂ ਸਾਰਾ ਸਮਾਨ ਚੁੱਕ ਕੇ ਪੇਟੀ 'ਚ ਟਰਾਲੀ 'ਚ ਪਾ ਕੇ ਲੈ ਜਾਵਾਂਗੇ। ਅਸੀਂ ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿਛਲੇ ਵੀਹ ਸਾਲਾਂ ਤੋਂ ਇੱਥੇ ਕਾਰੋਬਾਰ ਕਰ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਜਿਹੜੀ ਜਗ੍ਹਾ ਸਾਨੂੰ ਦਿੱਤੀ ਜਾ ਰਹੀ ਹੈ, ਉੱਥੇ ਸਾਡਾ ਕਾਰੋਬਾਰ ਨਹੀਂ ਚੱਲਦਾ। ਜਿਹੜੀ ਜਗ੍ਹਾ ਸਾਨੂੰ ਦੇਣ ਨੂੰ ਤਿਆਰ ਨੇ, ਅਸੀਂ ਸਾਡੀ ਮੰਗ ਇਹ ਹੈ ਕਿ ਪਹਿਲਾਂ ਸਾਨੂੰ ਉਹ ਤਿਆਰ ਕਰਕੇ ਦਿੱਤੀ ਜਾਵੇ ਤਾਂ ਜੋ ਅਸੀਂ ਆਪਣਾ ਸਮਾਨ ਰੱਖ ਸਕੀਏ ਤੇ ਆਪਣੇ ਰੁਜ਼ਗਾਰ ਤੇ ਆਪਣੇ ਬੱਚੇ ਪਾਲ ਸਕੀਏ। ਸਾਡੀ ਇਹੀ ਛੋਟੀ ਜਿਹੀ ਮੰਗ ਹੈ ਕਿ ਪਹਿਲਾਂ ਸਾਨੂੰ ਜਗ੍ਹਾ ਦਿੱਤੀ ਜਾਵੇ ਪੱਕੀ ਕਰਕੇ, ਤਾਂ ਕਿ ਅਸੀਂ ਆਪਣਾ ਛੋਟਾ ਛੋਟਾ ਪਰਿਵਾਰ ਜਿਹੜਾ ਵੀ ਹੈ ਪਾਲ ਸਕੀਏ।
ਇਹ ਸਨ ਅਸ਼ਵਨੀ ਕੁਮਾਰ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਅਸੀਂ ਲੰਬੇ ਸਮੇਂ ਤੋਂ ਇੱਥੇ ਸਬਜ਼ੀ ਦੀ ਫੜੀ ਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਾਂ, ਸਾਨੂੰ ਕੋਈ ਥਾਂ ਦਿੱਤੇ ਬਿਨਾਂ ਹੀ ਸਾਨੂੰ ਇੱਥੋਂ ਸਮਾਨ ਚੱਕਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਹੁਣ ਇਹ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਨਾਂ ਦਾ ਸਮਾਨ ਚੱਕਦਾ ਹੈ ਜਾਂ ਇਹਨਾਂ ਨੂੰ ਅੱਗੇ ਹੋਰ ਥਾਂ ਦਿੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਸਾਡੀ ਇਹ ਮੰਗ ਹੈ ਕਿ ਪਹਿਲਾਂ ਸਾਨੂੰ ਪੱਕੀ ਜਗ੍ਹਾ ਦਿੱਤੀ ਜਾਵੇ ਤੇ ਪੱਕੀ ਕਰਕੇ ਦਿੱਤੀ ਜਾਵੇ ਤਾਂ ਜੋ ਸਾਨੂੰ ਵਾਰ-ਵਾਰ ਨਾ ਉਠਾਇਆ ਜਾਵੇ, ਧੱਕਾ ਨਾ ਕੀਤਾ ਜਾਵੇ। ਸਾਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ।
ਸਰਕਾਰ ਦੇ ਕੋਈ ਆਲਾ ਅਧਿਕਾਰੀ,
ਅਸੀਂ ਪੰਦਰਾਂ ਪੰਦਰਾਂ ਸੌ ਰੁਪਏ ਕਿਰਾਇਆ ਦੇ ਕੇ ਸਾਨੂੰ ਧੱਕੇ ਦਿੱਤੇ ਜਾਂਦੇ ਨੇ।
ਮੌਜੂਦਾ ਸਰਕਾਰ ਦੇ ਅਧਿਕਾਰੀ ਤੁਹਾਡੇ ਕੋਲ ਪਹੁੰਚ ਕੀਤੀ ਕਿਸੇ ਨੇ ਕੋਈ?
ਹਾਲੇ ਤੱਕ ਕੋਈ ਮਜ਼ਦੂਰ ਅਧਿਕਾਰੀ ਨਹੀਂ ਪਹੁੰਚਿਆ ਹੈਗਾ। ਅਸੀਂ ਸਵੇਰ ਦੇ ਇੱਥੇ ਬੈਠੇ ਹਾਂ।
ਨਹੀਂ ਸਰ, ਉਹਦੇ ਸਾਡੇ ਕਾਗਜ਼ਾਂ 'ਚ ਦੇਖੋ ਜਿਹੜੀ ਪਾਸ ਨਹੀਂ ਹੋਈ ਹੈਗੀ, ਜਿਵੇਂ ਔਖੇ ਸੌਖੇ ਭਾਈ ਇੱਥੇ।
ਉੱਥੇ ਤਾਂ ਅਸੀਂ ਅੱਜ ਸਮਾਨ ਰੱਖ ਕੇ ਜਾਈਏ, ਸਵੇਰ ਨੂੰ ਅੱਧਾ ਸਮਾਨ ਰਹਿ ਜਾਏਗਾ। ਫਿਰ ਕੋਈ ਨਹੀਂ ਜਾਂਦਾ।
ਚੌਂਕੀਦਾਰ ਰੱਖ ਲਓ ਇੱਕ। ਕੰਮ ਹੋ ਜੂਗਾ। ਇਹ ਤਾਂ ਘੱਟੋ ਘੱਟ ਮਹੀਨੇ ਦਾ ਪ੍ਰੋਸੈਸ ਹੈ। ਚੌਂਕੀਦਾਰ ਨੂੰ ਨਹੀਂ, ਗੇਟਾ ਬਣਾ ਇੱਕ ਮਹੀਨੇ ਦਾ ਪ੍ਰੋਸੈਸ ਹੈ। ਪਹਿਲੇ ਗੱਲ ਸੁਣ ਲਿਓ।
ਬਾਈ ਜੀ, ਤੁਹਾਡਾ ਨਾਮ?
ਮੱਖਣ ਜੀ।
ਮੱਖਣ ਜੀ, ਕੀ ਗੱਲ ਹੋਈ ਹੈ ਤੁਸੀਂ ਜਿਹੜਾ ਤੁਸੀਂ ਅੱਜ ਇਹ ਧਰਨਾ ਲਾਇਆ ਤੇ ਕੋਈ ਜਗ੍ਹਾ ਜੁਗਾ ਵਾਸਤੇ ਕੋਈ ਮਿੱਟੀ ਦੀ ਗੱਲ ਹੋ ਰਹੀ ਹੈ, ਕਿਵੇਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਕਹਿੰਦੇ ਵੀ ਤੁਸੀਂ ਮਿੱਟੀ ਪਵਾ ਲਓ, ਮਿੱਟੀ ਪਵਾਉਣ ਨੂੰ ਅਸੀਂ ਤਿਆਰ ਆ। ਸਾਨੂੰ ਛੇ ਮਹੀਨਿਆਂ ਦੀ ਜੋ ਕਿਰਾਇਆ ਹੈ ਨਾ ਲੈਂਦੇ ਸਾਨੂੰ ਪੰਦਰਾਂ ਸੌ ਰੁਪਏ ਮਹੀਨਾ, ਉਹ ਸਾਨੂੰ ਮਾਫ ਕੀਤਾ ਜਾਵੇ।
ਜੀ।
ਠੀਕ ਹੈ, ਸਾਰੇ ਗਰੀਬ ਤਬਕੇ ਦੇ ਬੰਦੇ ਉਰੇ, ਉਹ ਜ਼ਿਆਦਾ ਕੋਈ ਅਮੀਰ ਨਹੀਂ ਹੈ ਉਰੇ ਕੋਈ ਵੀ, ਕਿਉਂਕਿ ਸਾਡੀਆਂ ਸਬਜ਼ੀਆਂ ਜਿਹੜੀਆਂ ਤਿਰਕੇ ਪਾਣੀ 'ਚ ਉਰੇ ਸੜਕ ਤੇ ਉਰੇ ਜਿੱਥੇ ਬੈਠੇ ਆ ਉੱਥੇ ਵੀ ਮੰਨ ਲਓ ਨੁਕਸਾਨ ਹੀ ਹੋ ਜਾਂਦਾ ਸਾਡਾ ਕੋਈ ਜ਼ਿਆਦਾ। ਅਸੀਂ ਉਰੇ ਵੀ ਅਸੀਂ ਲੰਬਾ ਚੌੜਾ ਉਹ ਨਹੀਂ ਕਰਨਾ ਕਰੇ ਕੰਮ। ਸਾਨੂੰ ਪੱਕੀ ਕਰਕੇ ਦੇਣ ਨੂੰ ਤਿਆਰ ਹੈ। ਸਾਨੂੰ ਲਿਖਤੀ ਰੂਪ 'ਚ ਇੱਕ ਮੰਨ ਲਓ ਲੈਟਰ ਦੇ ਦਿਓ, ਕੋਈ ਮੰਡੀ ਚੇਅਰਮੈਨ ਦਾ ਜਾਂ ਕੋਈ ਮੰਨ ਲਓ ਕੋਈ ਵੀ ਹੈ, ਕੋਈ ਜਿਹੜਾ ਉੱਪਰਲਾ ਜਿਹੜਾ ਅਫਸਰ ਮੌਜੂਦਾ ਹੈ, ਉਹਦਾ ਸਾਨੂੰ ਲੈਟਰ ਚਾਹੀਦਾ। ਅੱਜ ਸਾਨੂੰ ਸਾਈਨ ਕਰਕੇ ਲੈਟਰ ਦਿੱਤਾ ਜਾਵੇ ਵੀ ਇਹ ਫੜੀਆਂ ਦੀ ਜਗ੍ਹਾ ਇਹਨਾਂ ਨੂੰ ਪ੍ਰੋਪਰ ਦਿੱਤੀ ਗਈ ਹੈ,
ਵੀ ਹੁਣ ਅੱਗੇ ਤੋਂ ਉਠਾਇਆ ਨਹੀਂ
ਵੀ ਅੱਗੇ ਤੋਂ ਇਹਨਾਂ ਨੂੰ ਕਦੇ ਵੀ ਮੰਨ ਲਓ ਉਦੋਂ ਬਰਖਲਾਫ ਨਹੀਂ ਕੀਤਾ ਜਾਊਗਾ।
ਜਿਵੇਂ ਕਿ ਵੀ ਇਹ ਤੀਹ ਸਾਲ ਤੋਂ ਬੈਠੇ ਨੇ ਦੁਕਾਨਦਾਰ, ਇਸ ਤੋਂ ਪਹਿਲਾਂ ਵੀ ਕਦੇ ਤੁਹਾਨੂੰ ਇਹ ਐਦਾਂ ਉਠਾਇਆ ਗਿਆ ਹੈ?
ਹਾਂ, ਦੋ ਤਿੰਨ ਵਾਰੀ ਪਹਿਲਾਂ ਵੀ ਇਸ ਤਰ੍ਹਾਂ ਹੋਈ ਹੈ।
ਉਹ ਕਿਹੜੀ ਗੱਲੋਂ ਉਠਾਇਆ ਗਿਆ ਸੀਗਾ?
ਪਹਿਲਾਂ ਇੱਕ ਕਮੇਟੀ ਜਿਹੜੀ ਮੰਨ ਲਓ ਇਹਦੀ ਆ, ਇਹ- ਇਹਦੇ ਪਿੱਛੇ ਜਿਹੜੀ ਕੰਟੀਨ ਬਣੀ ਹੈ, ਉਹਦੇ ਪਿੱਛੇ ਹੀ ਮੰਨ ਲਓ ਇਹ ਪੰਦਰਾਂ ਫੜੀਆਂ ਹੀ ਪਹਿਲਾਂ ਉਹ ਕੰਡੀਸ਼ਨ ਚੱਕੀ ਗਈ ਸੀ ਵੀ ਇਹਨਾਂ ਨੂੰ ਪਰਾਂ ਭੇਜਾਂਗੇ। ਪਹਿਲਾਂ ਹੀ ਬੱਸਾਂ ਮੰਨ ਲਓ ਅਸੀਂ ਨੇ ਜਿਸ ਤਰ੍ਹਾਂ ਮਰਜ਼ੀ ਲਾਓ ਇਹ ਮੰਨ ਲਓ।
ਕਿ ਵੀ ਤਰਲੇ ਮਿੰਨਤਾਂ ਕਰਕੇ।
ਹਾਂ, ਇਹ ਨਕਸ਼ਾ ਥੋੜਾ ਪਿੱਛੇ ਚੇਂਜ ਕਰਵਾਇਆ ਗਿਆ ਜੀ। ਹੁਣ ਵੀ ਸਾਡੀ ਇਹੀ ਰਿਕੁਐਸਟ ਹੈ ਜੇ ਕੰਡੇ ਨੂੰ ਮੰਨ ਲਓ ਪਰਾਂ ਕੀਤਾ ਜਾਵੇ ਤਾਂ ਹੀ ਸਾਡੀ ਬਹੁਤ ਬਹੁਤ ਧੰਨਵਾਦ ਦੇਵਾਂਗੇ ਇਹਨਾਂ ਨੂੰ ਵੀ ਸਾਨੂੰ ਇਹ ਕੰਡਾ ਹੀ ਚੇਂਜ ਕੀਤਾ ਜਾਵੇ ਉਰੋਂ।
ਤੁਸੀਂ ਦੇਖ ਰਹੇ ਹੋ ਮਾਰਕੀਟ ਮਾਰਕੀਟ ਕਮੇਟੀ ਦੀ ਉਹ ਥਾਂ ਜਿੱਥੋਂ ਕਿ ਵੀ ਫੜੀ ਵਾਲਿਆਂ ਨੂੰ ਇੱਥੋਂ ਉਠਾ ਕੇ ਆਹ ਥਾਂ ਤੇ ਬਿਠਾਉਣ ਦੀਆਂ ਅ, ਕਿ ਵੀ ਅ, ਕਿਆਸਰਾਈਆਂ ਚੱਲ ਰਹੀਆਂ ਹਨ ਕਿ ਵੀ ਤੁਹਾਨੂੰ ਇਹ ਥਾਂ ਦਿੱਤੀ ਜਾਏਗੀ, ਜਦ ਕਿ ਇਹ ਥਾਂ ਦੀ ਦੇਖਿਆ ਜਾਵੇ ਤਾਂ ਸਫਾਈ ਪੱਖੋਂ ਵੀ ਬਹੁਤ ਬੁਰਾ ਹਾਲ ਹੈ, ਗੰਦਗੀ ਵੀ ਬਹੁਤ ਪਈ ਹੈ ਤੇ ਕਦੋਂ ਇਸ ਦੀ ਸਫਾਈ ਹੋਏਗੀ? ਨਾ ਹੀ ਕੋਈ ਸਫਾਈ ਕਰਵਾਈ ਗਈ ਹੈ ਤੇ ਨਾ ਹੀ ਉਹਦਾ ਕੋਈ ਬੰਦੋਬਸਤ ਕੀਤਾ ਗਿਆ ਬਿਠਾਉਣ ਲਈ, ਜਦ ਕਿ ਉਹਨਾਂ ਨੂੰ ਪਹਿਲਾਂ ਹੀ ਫੜੀ ਵਾਲਿਆਂ ਨੂੰ ਉਖਾੜਨ ਦੀਆਂ ਤਾਂ ਸਕੀਮਾਂ ਘੜੀਆਂ ਜਾ ਰਹੀਆਂ ਹਨ ਸਰਕਾਰੀ ਬਾਬੂਆਂ ਵੱਲੋਂ। ਜੇ ਹੁਣ ਉਹ ਥਾਂ ਦੀ ਦਿਖਾਇਆ ਜਾਵੇ ਜਿੱਥੇ ਕਿ ਵੀ ਉਹ ਥਾਂ ਤੇ ਬਿਠਾਣਾ ਹੈ, ਉਹ ਥਾਂ ਦੇ ਉੱਤੇ ਅ, ਬਹੁਤ ਹੀ ਗੰਦਗੀ ਪਈ ਹੈ, ਦੋ ਮਿੰਟ ਵੀ ਨਹੀਂ ਖੜਿਆ ਜਾ ਸਕਦਾ। ਕਿਵੇਂ ਇਹ ਦੁਕਾਨਦਾਰ ਆਪਣੀਆਂ ਦੁਕਾਨਦਾਰੀਆਂ ਚਲਾਉਣਗੇ ਤੇ ਕਿਵੇਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਗੇ? ਇਹ ਹੈ ਉਹ ਮਾਰਕੀਟ ਕਮੇਟੀ ਦੀ ਦੂਜੀ ਥਾਂ ਜਿੱਥੇ ਕਿ ਵੀ ਸਬਜ਼ੀ ਵਾਲੇ ਦੁਕਾਨਦਾਰਾਂ ਨੂੰ ਬਿਠਾਇਆ ਜਾਣਾ ਹੈ, ਫੜੀ ਵਾਲੇ ਦੁਕਾਨਦਾਰਾਂ ਨੂੰ ਬਿਠਾਇਆ ਜਾਣਾ ਹੈ, ਜੋ ਪੱਚੀ ਤੋਂ ਤੀਹ ਤੀਹ ਸਾਲ ਤੋਂ ਇੱਥੇ ਬੈਠ ਕੇ ਆਪਣਾ ਕਾਰੋਬਾਰ ਕਰ ਰਹੇ ਹਨ। ਹਾਂਜੀ ਬਾਈ ਜੀ, ਤੁਹਾਡਾ ਨਾਮ?
ਸਰਵੇਸ਼ ਕੁਮਾਰ ਜੀ।
ਸਰਵੇਸ਼ ਜੀ, ਕੀ ਮਸਲਾ ਜਿਹੜਾ ਤੁਸੀਂ ਅੱਜ ਇਹ ਧਰਨਾ ਲਾਇਆ ਹੋਇਆ ਤੇ ਪਤਾ ਲੱਗਿਆ ਤੁਹਾਡੀਆਂ ਜਿਹੜੀਆਂ ਫੜੀਆਂ ਤੁਸੀਂ ਬਾਬੇ ਲੰਬੇ ਸਮੇਂ ਤੋਂ ਲਾ ਰਹੇ ਲਗਾ ਰਹੇ ਸੀਗੇ ਤੇ ਉਹਦਾ
ਸਰ ਸਾਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਸਰ ਕੰਮ ਕਰਦੇ ਨੂੰ, ਤੇ ਜੀ ਹੁਣ ਆਟੇ ਟਾਈਮ ਕਹਿੰਦੇ ਨੇ ਕਿ ਤੁਸੀਂ ਆਪਣੀਆਂ ਪੇਟੀਆਂ ਚੱਕੋ, ਅਸੀਂ ਕੰਡਾ ਲਾਣਾ ਹੈ ਜੀ।
ਹੂੰ
ਕਿ ਇੱਕ ਦਾਣਾ ਮੰਡੀ ਦੇ ਵਿੱਚ ਕੰਡਾ ਤਿੰਨ ਸਾਲ ਹੋ ਗਿਆ ਬੰਦ ਪਿਆ ਜੀ, ਠੀਕ ਹੈ। ਇਹਨਾਂ ਨੇ ਪਿੱਛੇ ਜੇ ਚਾਹ ਦੀ ਕੰਟੀਨ ਬਣਾਈ ਹੈ ਜੀ, ਅਰਬਾਂ ਰੁਪਈਆ ਲੱਗਿਆ ਹੋਇਆ ਚਾਹ ਦੀ ਕੰਟੀਨ 'ਚ, ਅੱਜ ਇਹ ਦੋ ਸਾਲ ਹੋ ਗਏ ਬੰਦ ਪਈ ਹੈ ਜੀ।
ਜੀ।
ਉਸ ਦੇ ਅੱਗੇ ਅਸੀਂ ਦਸ ਦਸ ਫੁੱਟ ਜਗ੍ਹਾ ਮੰਗੀ ਹੋਈ ਸੀਗੀ। ਸਾਨੂੰ ਕੰਟੀਨ ਜਦੋਂ ਬਣਨ ਲੱਗੀ ਸੀ, ਸਾਨੂੰ ਦਸ ਫੁੱਟ ਜਗ੍ਹਾ ਮੰਗੀ ਸੀ ਪਿਛਲੀ ਸਰਕਾਰ ਤੋਂ, ਉਹਨਾਂ ਨੇ ਦਸ ਫੁੱਟ ਸਾਨੂੰ ਜਗ੍ਹਾ ਦਿੱਤੀ ਹੋਈ ਸੀ। ਉਸ ਤੋਂ ਬਾਅਦ ਉਸ ਤੋਂ ਬਾਅਦ ਹੁਣ ਜੀ ਇਹ ਕਹਿੰਦੇ ਨੇ ਉਠਾਓ ਜੀ। ਉਸ ਤੋਂ ਬਾਅਦ ਸਾਨੂੰ ਆਹ ਜਗ੍ਹਾ ਅਲਾਟਮੈਂਟ ਕਰ ਰਹੇ ਨੇ, ਮਗਰ ਇਹ ਪੱਕੀ ਤੌਰ ਤੇ ਸਾਨੂੰ ਅਲਾਟਮੈਂਟ ਨਹੀਂ ਕਰ ਰਹੇ ਜੀ। ਇਹ ਜਗ੍ਹਾ ਸਰ ਕੋਈ ਕਹਿੰਦਾ ਮਤਲਬ ਕੋਲਡ ਸਟੋਰ ਦੀ ਹੈ, ਕੋਈ ਕਹਿੰਦਾ ਕਿਸ ਚੀਜ਼ ਚੀਜ਼ ਦੀ ਹੈ।
ਯਾਨੀ ਕਿ ਵੀ ਜਿਹੜੀ ਥਾਂ ਤੁਹਾਨੂੰ ਦੇਣ ਦੇਣ ਨੂੰ ਕਹਿ ਰਹੇ ਨੇ, ਉਹ ਵੀ ਰੌਲੇ ਵਾਲੀ ਥਾਂ ਹੈ।
ਰੋੜੀ ਵਾਲੀ ਥਾਂ ਜੀ। ਅੱਜ ਸਾਨੂੰ ਮਤਲਬ ਉੱਥੇ ਬਿਠਾ ਕੇ ਕੱਲ ਵੀ ਸਾਨੂੰ ਉਠਾ ਸਕਦੇ ਨੇ ਜੀ। ਇਸ ਕਰਕੇ
ਕਿ ਵੀ ਕੋਈ ਜੇ ਹੁਣ ਤੁਸੀਂ ਇੱਥੋਂ ਆਪਣੀ ਫੜੀ ਤੋਂ ਦੂਜੀ ਥਾਂ ਤੇ ਜਾਓਗੇ ਤਾਂ ਇਹਨਾਂ ਤੋਂ ਕੋਈ ਪੱਕੇ ਲਿਖਤੀ ਰੂਪ ਦੇ ਵਿੱਚ ਕੋਈ ਕਾਗਜ਼ ਲਾਓਗੇ?
ਹਾਂਜੀ ਹਾਂਜੀ, ਅਸੀਂ ਪੰਦਰਾਂ ਸੌ ਰੁਪਏ ਮਹੀਨਾ ਅੱਜ ਅੱਠ ਸਾਲ ਹੋ ਗਏ ਪਰਚੀ ਕਟਾ ਰਹੇ ਹਾਂ ਸਰ। ਅਸੀਂ ਇਹ ਕਹਿੰਦੇ ਕਿ ਸਾਨੂੰ ਥੋੜੀ ਜਗ੍ਹਾ ਦਿੱਤੀ ਜਾਵੇ, ਮਗਰ ਪੱਕੀ ਰੂਪ ਤੇ ਪੱਕੀ ਦਿੱਤੀ ਜਾਵੇ ਸਰ।